ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਆਪਾਂ ਡੇਲੀ ਵਲੌਗ ਆਪਾਂ ਆਪਣੀ ਸਟਾਰਟਿੰਗ ਕਰ ਦਿੱਤੀ। ਕਈ ਦਿਨਾਂ ਤੋਂ ਆਪਾਂ ਵਲੌਗ ਬੰਦ ਰੱਖੇ ਹੋਏ ਸੀਗੇ ਕਿਉਂਕਿ ਮੇਰੀ ਤਬੀਅਤ ਖਰਾਬ ਹੋ ਗਈ ਸੀ। ਪਹਿਲਾਂ ਤਾਂ ਮੈਂ ਬਿਮਾਰ ਹੋ ਗਈ ਸੀਗੀ, ਉਸ ਤੋਂ ਬਾਅਦ 2 ਕੁ ਦਿਨ ਮੈਂ ਠੀਕ ਰਹੀ ਹਾਂ। ਫਿਰ ਮੈਂ ਤੁਹਾਨੂੰ ਵਲੌਗ ਪਾਉਂਦੀ ਸੀਗੀ, ਮੈਂ ਦੱਸਦੀ ਸੀ, ਅਪਡੇਟ ਦਿੰਦੀ ਰਹਿੰਦੀ ਸੀ। ਪਰ ਫਿਰ ਮੈਂ 2 ਦਿਨਾਂ ਬਾਅਦ ਇੱਕਦਮ ਹੀ ਸ਼ਾਮ ਨੂੰ, ਜਿੱਦਣ ਗੁਰਦੁਆਰਾ ਸਾਹਿਬ ਦੀ ਗਈ ਹਾਂ, ਹੁਣ ਜਿਹੜਾ ਮੈਂ ਪਹਿਲਾ ਵਲੌਗ ਪਾਇਆ ਸੀ ਤੁਹਾਨੂੰ ਦੱਸਿਆ ਹੈ ਨਾ, ਗੁਰਦੁਆਰਾ ਸਾਹਿਬ ਜਾ ਕੇ ਮੈਨੂੰ ਸ਼ਾਮ ਜਿਹੇ ਇੱਕਦਮ ਹੀ ਬੁਖਾਰ ਇੰਨਾ ਤੇਜ਼ ਹੋਇਆ, ਹੱਡ ਪੈਰ ਦੁਖਣ ਲੱਗ ਗਏ ਸੀਗੇ ਅਤੇ ਫਿਰ ਮੇਰੀ ਤਬੀਅਤ ਕਾਫੀ ਖਰਾਬ ਹੋ ਗਈ ਸੀਗੀ। 2 ਦਿਨ ਮੈਂ ਬਹੁਤ ਔਖੇ ਘਰੇ ਕੱਢੇ ਨੇ ਕਿਉਂਕਿ ਸਹਿਜ ਦੇ ਪਾਪਾ ਘਰੇ ਹੈ ਨਹੀਂ ਸੀਗੇ, ਗਏ ਹੋਏ ਸੀਗੇ। ਚੱਲ ਮੈਨੂੰ ਵੈਸੇ ਤਾਂ ਚਲੋ ਚਾਚਾ ਜੀ ਦਾ ਬੇਟਾ ਅਤੇ ਨੂੰਹ ਕਹਿੰਦੇ ਸੀ ਵੀ ਅਸੀਂ ਦਵਾ ਲਿਆਉਂਦੇ ਵੀ ਚੱਲ, ਮੈਂ ਕਿਹਾ ਕੋਈ ਗੱਲ ਨਹੀਂ ਵੀ ਮੈਂ ਕਰੋਸਿਨ ਦੀ ਲੈ ਲੈਣੀ, ਕੀ ਪਤਾ ਠੀਕ ਹੋਏ ਜਾਵਾਂ, ਹੈ ਨਾ। ਉਸ ਤੋਂ ਬਾਅਦ 2 ਦਿਨਾਂ ਬਾਅਦ ਫਿਰ ਸਹਿਜ ਦੇ ਪਾਪਾ ਘਰ ਆਏ। ਫਿਰ ਉਹਨਾਂ ਦੇ ਪਾਪਾ ਘਰ ਆ ਕੇ ਫਿਰ ਜਦੋਂ ਮੈਂ ਮੈਡੀਸਿਨ ਲੈ ਕੇ ਆਈ, ਫਿਰ ਮੈਂ ਡਾਕਟਰ ਚੇਂਜ ਕੀਤਾ, ਹੈ ਨਾ। ਫਿਰ ਉਹ ਜਿਹੜੀ ਡਾਕਟਰ ਨੇ ਮੈਡੀਸਿਨ ਦਿੱਤੀ ਸੀ ਨਾ, ਉਹ ਮੈਨੂੰ ਸੈੱਟ ਨਹੀਂ ਬੈਠੀ। ਉਹ 2 ਦਿਨ ਮੇਰਾ ਪੇਟ 'ਚ ਦਰਦ ਬਹੁਤ ਜ਼ਿਆਦਾ ਠਾਲ ਕੇ ਰੱਖਿਆ। ਰਾਤ ਨੂੰ ਲਈ ਸੀਗੀ, ਰਾਤ ਨੂੰ ਬਹੁਤ ਪੇਟ 'ਚ ਦਰਦ ਹੋਇਆ। ਦੂਜੇ ਦਿਨ ਮੈਂ ਕਿਹਾ ਚਲੋ ਇੱਕ ਵਾਰ ਲੈ ਕੇ ਦੇਖ ਲੈਂਦੀ ਹਾਂ, ਅਤੇ ਦੂਜੇ ਦਿਨ ਲਈ ਤਾਂ ਫਿਰ ਮੇਰੇ ਪੇਟ 'ਚ ਬਹੁਤ ਜ਼ਿਆਦਾ ਦਰਦ। ਸਹਿਜ ਦੇ ਪਾਪਾ ਉਦੋਂ ਗਏ ਹੋਏ ਸੀਗੇ ਅਤੇ ਘਰ ਨਹੀਂ ਸੀਗੇ। ਸਾਰੀ ਦਿਹਾੜੀ ਮੇਰੀ ਬਹੁਤ ਔਖੀ ਲੰਘੀ। ਅਤੇ ਫਿਰ ਇੱਕ ਦੀਦੀ ਔਰ ਵੀਰ ਜੀ ਨੇ, ਸਹਿਜ ਦੇ ਪਾਪਾ ਦੇ ਫਰੈਂਡ ਨੇ, ਉਹ ਆਏ ਸ਼ਾਮ ਨੂੰ, ਹੈ ਨਾ। ਫਿਰ ਮੈਨੂੰ ਉਹ ਲੈ, ਸਹਿਜ ਦੇ ਪਾਪਾ ਨੇ ਉਹਨਾਂ ਨੂੰ ਕਾਲ ਕਰਤੀ ਸੀ ਵੀ ਤੁਸੀਂ ਬਿਠਾ ਲਿਆਓ ਜਾ ਕੇ, ਵੀ ਫਿਰ ਮੈਂ ਇੱਧਰੋਂ ਆ ਜਾਂਦਾ, ਹੈ ਨਾ। ਫਿਰ ਮੈਨੂੰ ਉਹ ਹੋਸਪਿਟਲ 'ਚ ਲੈ ਗਏ ਸੀਗੇ, ਦਵਾਈ ਬੂਟੀ ਉਹਨਾਂ ਨੇ ਦਵਾਈ, ਫਿਰ ਮੇਰੇ ਡਾਕਟਰ ਨੇ ਦਵਾਈ ਚੇਂਜ ਕੀਤੀ, ਫਿਰ ਮੈਂ ਠੀਕ ਹੋ ਗਈ। ਹੁਣ ਮੈਂ ਠੀਕ ਆ, ਪਰ ਮੈਂ ਇੰਨੀ ਵੀ ਠੀਕ ਨਹੀਂ, ਕਮਜ਼ੋਰੀ ਬਹੁਤ ਜ਼ਿਆਦਾ ਪੈ ਚੁੱਕੀ ਆ ਮੇਰੇ 'ਚ, ਮਤਲਬ ਕਿ ਮੇਰੇ ਤੋਂ ਕੰਮ ਨਹੀਂ ਇੰਨਾ ਹੁੰਦਾ ਹੈਗਾ, ਬਹੁਤ ਜ਼ਿਆਦਾ ਥਕਾਵਟ। ਪਰ 4-5 ਦਿਨ ਤਾਂ ਮੈਂ ਬਿਲਕੁਲ ਹੀ ਮੰਜੇ ਤੋਂ ਨਹੀਂ ਉੱਠੀ। ਸਹਿਜ ਦੇ ਪਾਪਾ ਨੇ ਕੰਮ ਕੀਤੇ ਨੇ ਘਰ ਦੇ ਸਾਰੇ, ਸਹਿਜ ਨੇ ਔਰ ਪਾਪਾ ਨੇ ਉਹਦੇ ਨੇ, ਅਤੇ ਮੇਰੇ ਤੋਂ ਤਾਂ ਉੱਠ ਵੀ ਨਹੀਂ ਸੀ ਹੁੰਦਾ, ਝਾੜੂ ਪੋਚਾ ਵੀ ਉਹੀ ਕਰਕੇ ਜਾਂਦੇ ਸੀਗੇ। ਅਤੇ ਤਾਂ ਕਰਕੇ ਜੀ ਫਿਰ ਮੈਂ ਬਲੌਗ ਨਹੀਂ ਸੀਗੀ ਪਾਉਂਦੀ। ਬਾਕੀ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਹੈ ਨਾ, ਆਪਣਿਆਂ ਦਾ, ਅਤੇ ਤੁਸੀਂ ਸਾਰੇ ਮੇਰੇ ਆਪਣੇ ਹੀ ਹੋ, ਹੈ ਨਾ। ਬਸ ਜਿਹੜਾ ਆਪਣੇ ਸੁੱਖ ਖੁਸ਼ੀ 'ਚ ਔਰ ਦੁੱਖ 'ਚ ਕਹਿੰਦੇ ਨਹੀਂ ਹੁੰਦੇ ਖੜ੍ਹ ਜਾਵੇ, ਹੈ ਨਾ, ਉਹ ਆਪਣੇ ਹੀ ਹੁੰਦੇ ਨੇ, ਹੈ ਨਾ। ਤੁਸੀਂ ਇੰਨਾ ਪਿਆਰ ਦਿੱਤਾ ਕੱਲ੍ਹ ਵਾਲੇ ਵਲੋਗ ਨੂੰ, ਤੁਸੀਂ ਸਾਰਿਆਂ ਨੇ, ਹੈ ਨਾ, ਵਧਾਈਆਂ ਦਿੱਤੀਆਂ, ਕੰਗਰੈਚੁਲੇਸ਼ਨਸ ਕਿਹਾ, ਹੈ ਨਾ, ਤੁਹਾਡਾ ਬਹੁਤ ਬਹੁਤ ਧੰਨਵਾਦ ਆ।
ਜਿਨ੍ਹਾਂ ਨੇ ਚਲੋ ਨਹੀਂ ਵੀ ਕਿਹਾ ਹੈ ਨਾ, ਚਲੋ ਬਾਕੀ ਉਹਨਾਂ ਦਾ ਵੀ ਧੰਨਵਾਦ ਆ, ਚਲੋ ਉਹਨਾਂ ਦਾ ਵੀ ਪਤਾ ਲੱਗ ਜਾਂਦਾ ਹੈ ਨਾ। ਸਾਡੀ ਤਾਂ ਸੋਚ ਇਹੋ ਜਿਹੀ ਹੈ, ਜੇ ਕਿਸੇ ਦੇ ਘਰ 'ਚ ਕੋਈ ਕੁੱਤਾ ਵੀ ਆਵੇ ਨਾ, ਅਸੀਂ ਤਾਂ ਉਹਨਾਂ ਦੀ ਉਹ ਚੀਜ਼ ਦੀ ਵੀ ਵਧਾਈ ਦਿੰਦੇ ਹਾਂ ਹੈ ਨਾ। ਜੇ ਕਿਸੇ ਦੇ ਘਰ 'ਚ ਛੋਟੀ ਜਿਹੀ ਚੀਜ਼ ਆਵੇ ਨਾ, ਸੂਈ ਵੀ ਕੋਈ ਲੈ ਕੇ ਆਵੇ, ਸਾਨੂੰ ਪਤਾ ਲੱਗਦਾ, ਅਸੀਂ ਉਹ ਚੀਜ਼ ਦੀ ਵੀ ਵਧਾਈ ਦਿੰਦੇ ਹਾਂ। ਚਲੋ ਆਪਾਂ ਕਹਿ ਦਿੰਦੇ ਵੀ ਪਰਮਾਤਮਾ ਆਪਣੇ ਮੂੰਹ ਤੋਂ ਚੰਗਾ ਹੀ ਕਹਾਵੇ, ਚੰਗਾ ਹੀ ਕਰਾਵੇ, ਆਪਣੇ ਹੱਥਾਂ ਕੋਲੋਂ, ਆਪਣੇ ਹਿਰਦੇ ਕੋਲੋਂ, ਆਪਣੀਆਂ ਰਸਨਾ ਕੋਲੋਂ ਚੰਗਾ ਹੀ ਹੋਵੇ ਸਾਰਾ ਕੁਛ ਹੈ ਨਾ। ਆਪਣੇ ਕੋਲੋਂ ਕਿਸੇ ਲਈ ਮਾੜਾ ਨਾ ਹੋਵੇ। ਪਰ ਮੈਨੂੰ ਖੁਸ਼ੀ ਹੁੰਦੀ ਹੈ ਜੇ ਕੋਈ ਸੂਈ ਵੀ ਲੈ ਕੇ ਆਉਂਦਾ, ਮੈਨੂੰ ਖੁਸ਼ੀ ਹੁੰਦੀ ਹੈ। ਪਰ ਚਲੋ ਕਈ ਲੋਕ ਆਪਣੀ ਜਲਤ, ਆਪਣੀ ਜੈਲਸ ਹੈ ਨਾ, ਉਹ ਐਨ ਦਿਖਾ ਦਿੰਦੇ ਨੇ ਕੋਈ ਹੈ ਨਾ। ਚਲੋ ਕੋਈ ਗੱਲ ਨਹੀਂ, ਉਹ ਪਰਮਾਤਮਾ ਦੇਖਦਾ ਉੱਪਰ ਵਾਲਾ। ਇਹ ਨਹੀਂ ਕਿਸੇ ਨੂੰ ਪਤਾ ਹੁੰਦਾ ਵੀ ਅਗਲੇ ਨੇ ਚੀਜ਼ ਕਿਵੇਂ ਲਈ ਆ, ਕਿਵੇਂ ਨਹੀਂ ਲਈ ਹੈ ਨਾ, ਕਿੰਨੀਆਂ ਮਿਹਨਤਾਂ 'ਚ ਕਿਵੇਂ ਲੈਂਦੇ ਆ, ਕਿਵੇਂ ਮਿਹਨਤਾਂ ਕਰਦਾ ਫਿਰਦਾ, ਕਿਵੇਂ ਉਹਦਾ ਪਿੱਛੇ ਰੁਲਦਾ ਪਰਿਵਾਰ ਵੀ ਆ। ਜੇ ਬਿਮਾਰ ਵੀ ਪਿਆ, ਪਿੱਛੇ ਪਿਆ ਰੁਲਦਾ, ਦੋ ਦੋ ਤਿੰਨ ਤਿੰਨ ਦਿਨ ਰੁਲ ਰਿਹਾ, ਪਰਿਵਾਰ ਬਿਮਾਰ ਪਿਆ ਅਤੇ ਉਹ ਬੰਦਾ ਫਿਰ ਵੀ ਬਾਹਰ ਕੰਮ ਕਰ ਰਿਹਾ ਹੈ ਨਾ। ਇਹ ਚੀਜ਼ ਨਹੀਂ ਕੋਈ ਦੇਖਦਾ ਹੁੰਦਾ। ਅਗਲਾ ਬਸ ਇਹ ਚੀਜ਼ ਦੇਖਦਾ ਵੀ ਹਾਂ, ਉਹਨਾਂ ਦੇ ਗੇਟ 'ਚ ਇਹ ਚੀਜ਼ ਵੜੀ ਆ, ਉਹਨਾਂ ਦੇ ਘਰ 'ਚ ਇਹ ਚੀਜ਼ ਵੜੀ ਆ। ਬਸ ਲੋਕਾਂ ਨੂੰ ਜੈਲਸੀ ਉਹ ਅੱਜ ਕੱਲ੍ਹ ਰਹਿ ਗਈ। ਚਲੋ ਕੋਈ ਗੱਲ ਨਹੀਂ, ਆਪਾਂ ਖੁਸ਼ ਹਾਂ, ਪਰਮਾਤਮਾ ਦੇਣੇ ਵਾਲਾ, ਆਪਾਂ ਉਹਦੇ ਤੋਂ ਮੰਗਣਾ, ਆਪਾਂ ਉਹਦੇ ਤੋਂ ਹੀ, ਉਹਨੇ ਅੱਗੇ ਵੀ ਦੇਣਾ, ਹੁਣ ਤੱਕ ਦਿੱਤਾ ਤਾਂ ਉਹੀ ਪਰਮਾਤਮਾ ਨੇ ਅੱਗੇ ਵੀ ਦੇਣਾ ਹੈ ਹੈ ਨਾ। ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਪਰਮਾਤਮਾ ਸਭ ਨੂੰ ਦੇਵੇ, ਸਭ ਨੂੰ ਇੱਥੇ ਤੱਕ ਲੈ ਕੇ ਆਵੇ, ਹਰ ਇੱਕ ਨੂੰ ਬਹੁਤ, ਹਲੇ ਤਾਂ ਅਸੀਂ ਬਹੁਤ ਅੱਗੇ ਤੱਕ ਪਰਮਾਤਮਾ ਲੈ ਕੇ ਜਾਣਗੇ ਸਾਨੂੰ, ਮੈਂ ਆਸ ਨਹੀਂ ਛੱਡਦੀ, ਕਿਉਂਕਿ ਮੈਂ ਲੋਕਾਂ 'ਤੇ ਜਾਂ ਹੋਰ ਕਿਸੇ 'ਤੇ ਵੀ ਆਸ ਨਹੀਂ ਰੱਖਦੀ। ਮੈਂ ਸਿਰਫ ਉੱਪਰ ਵਾਲੇ 'ਤੇ ਆਸ ਰੱਖੀ ਹੋਈ ਹੈ ਵੀ ਜੋ ਸਾਨੂੰ ਇੱਥੇ ਤੱਕ ਲੈ ਕੇ ਆਇਆ ਤਾਂ ਸਾਨੂੰ ਬਹੁਤ ਅੱਗੇ ਤੱਕ ਲੈ ਕੇ ਜਾਊਗਾ। ਪਰ ਸਾਡਾ ਦਿਮਾਗ ਸੈੱਟ ਰੱਖੇ, ਸਾਡਾ ਦਿਲ ਸੈੱਟ ਰੱਖੇ ਹੈ ਨਾ ਪਰਮਾਤਮਾ, ਵੀ ਸਾਨੂੰ ਇੰਨਾ ਪੈਸਾ ਦੇ ਕੇ ਸਾਡਾ ਦਿਮਾਗ ਨਾ ਖਰਾਬ ਕਰ ਦੇਵੇ। ਦੋ ਚੀਜ਼ਾਂ ਮੈਂ ਜ਼ਰੂਰ ਮੰਗਦੀ ਹਾਂ ਵੀ ਇੱਕ ਨੀਤ ਸਾਫ਼ ਰੱਖੀ ਪਰਮਾਤਮਾ ਹਮੇਸ਼ਾ, ਇੱਕ ਗੰਦਗੀ ਨਾ ਆਵੇ ਦਿਲ ਦੇ ਵਿੱਚ, ਔਰ ਦੂਜਾ ਸਾਡੇ ਵਾਹਿਗੁਰੂ ਜੀ ਸਾਡੇ ਮਨ ਦੇ ਵਿੱਚ ਕਦੇ ਗੰਦਗੀ ਨਾ ਆਵੇ। ਬਸ ਇਹ ਚੀਜ਼ਾਂ ਤੋਂ ਸਾਡਾ ਦਿਮਾਗ ਖਰਾਬ ਨਾ ਹੋਵੇ ਹੈ ਨਾ। ਰਿਸ਼ਤੇ ਨਾਤਿਆਂ 'ਚ ਸਾਨੂੰ ਬਣੇ ਰਹਿਣ ਦੇਵੇ ਹੈ ਨਾ, ਵੀ ਹਰ ਇੱਕ ਦੇ ਨਾਲ ਅਸੀਂ ਪਿਆਰ ਨਾਲ ਰਹੀਏ। ਅਤੇ ਬਹੁਤ ਵਧੀਆ ਲੱਗਿਆ ਹੈ ਨਾ, ਸਾਰਿਆਂ ਨੇ ਵਿਸ਼ ਕੀਤਾ। ਅਤੇ ਬਾਕੀ ਜੀ ਮੈਂ ਵਲੋਗ ਨਹੀਂ ਸੀ ਪਾਉਂਦੀ, ਮੈਂ ਤੁਹਾਨੂੰ ਦੱਸਤਾ ਵੀ ਮੈਂ ਬਹੁਤ ਜ਼ਿਆਦਾ ਬਿਮਾਰ ਸੀਗੀ। 2 ਦਿਨ ਤਾਂ ਮੈਂ ਰੋਂਦੀ ਰਹੀ ਅੰਦਰ ਪਈ ਹੈ ਨਾ, ਵੀ ਮੈਨੂੰ ਐਂ ਹੁੰਦਾ ਸੀ ਵੀ ਮੇਰੀ ਜਾਨ ਨਿਕਲ ਜਾਣੀ ਆ, ਇਹ ਮੇਰਾ ਹੋ ਗਿਆ ਸੀਗਾ। ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਮੈਂ ਮਰ ਜਾਣਾ, ਵੀ ਮੈਂ ਸੈਦ ਦੇ ਪਾਪਾ ਨੂੰ ਦੱਸ ਦੇਵਾਂ ਵੀ ਆਹ ਚੀਜ਼ ਇੱਥੇ ਪਈ ਆ, ਆਹ ਚੀਜ਼ ਇੱਥੇ ਪਈ ਆ। ਉਹ ਸੈਦ ਦੇ ਪਾਪਾ ਵੀ ਕਈ ਵਾਰ ਗਾਲਾਂ ਕੱਢਣ ਲੱਗ ਜਾਂਦੇ ਆ ਵੀ ਇਹ ਬਸ ਇਹ ਹੀ, ਆਪਣੇ ਨਿਆਣਿਆਂ ਨੂੰ ਕਹਿਣ ਲੱਗ ਜਾਂਦੇ ਆ, ਇਹ ਇਹੀ ਸੋਚ ਸਕਦੀ ਆ ਹੈ ਨਾ, ਵੀ ਸੜੀਆਂ ਹੋਈਆਂ ਗੱਲਾਂ ਇਹ ਸੋਚ ਸਕਦੀ ਆ। ਕਿਉਂਕਿ ਆਪਾਂ ਨੂੰ ਵੀ ਪਤਾ ਹੁੰਦਾ ਆਪਣੇ ਸਰੀਰ ਦਾ। ਮੇਰਾ ਸਰੀਰ ਬਹੁਤ ਜ਼ਿਆਦਾ ਡਾਊਨ ਸੀਗਾ, ਬਹੁਤ ਹੀ ਜ਼ਿਆਦਾ ਡਾਊਨ ਸੀਗਾ। ਫਿਰ ਮੈਨੂੰ ਹੋ ਜਾਂਦਾ ਦਿਮਾਗ 'ਚ ਹੋਰ ਜ਼ਿਆਦਾ ਹੋ ਜਾਂਦਾ ਵੀ ਜੇ ਕੱਲ੍ਹ ਨੂੰ ਮੈਨੂੰ ਕੁਛ ਹੁੰਦਾ ਹੈ ਨਾ, ਵੀ ਆਹ ਚੀਜ਼ ਫਲਾਣੀ ਚੀਜ਼ ਇੱਥੇ ਪਈ ਆ, ਉੱਥੇ ਪਈ ਆ, ਫਿਰ ਮੈਂ ਦੱਸਣ ਲੱਗ ਗਈ ਸੀਗੀ। ਇੰਨਾ ਜ਼ਿਆਦਾ ਮੇਰਾ ਬੁਰਾ ਹਾਲ ਰਿਹਾ ਏ। ਚਲੋ ਪਰਮਾਤਮਾ ਅੱਗੇ ਵੀ ਬਥੇਰੇ ਹੈ ਨਾ ਇਹੋ ਜਿਹੇ ਟਾਈਮ ਆਇਆ, ਅੱਗੇ ਵੀ ਨਿਕਲਦੇ ਗਏ ਆ, ਹੁਣ ਵੀ ਨਿਕਲ ਗਿਆ। ਬਸ ਇਹੀ ਕਹਿੰਦੇ ਵੀ ਪਰਮਾਤਮਾ ਤੰਦਰੁਸਤੀ ਰੱਖੇ ਹੈ ਨਾ ਸਰੀਰ ਆਪਣੇ। ਕਹਿੰਦੇ ਨਹੀਂ ਹੁੰਦੇ ਵੀ ਤੰਦਰੁਸਤੀ ਰਹੂਗੀ ਤਾਂ ਆਪਾਂ ਸਭ ਕੁਛ ਠੀਕ ਆ, ਜੇ ਆਪਣਾ ਸਰੀਰ ਠੀਕ ਆ। ਅਤੇ ਬਾਕੀ ਅੱਜ ਮੈਂ ਕੋਈ ਸਵੇਰ ਦੀ ਨੇ ਵਲੋਗ ਨਹੀਂ ਸ਼ੂਟ ਕੀਤਾ ਹੈਗਾ। ਅਤੇ ਹੁਣ ਮੈਂ ਬਸ ਮੈਂ ਕਿਹਾ ਸਾਰਿਆਂ ਦਾ ਦਿਲੋਂ ਧੰਨਵਾਦ ਕਰ ਦੇਵਾਂ ਵੀ ਹੈ ਨਾ, ਮੈਂ ਵਲੌਗ ਕਿਉਂ ਨਹੀਂ ਪਾਇਆ। ਤੇ ਹਾਂਜੀ, ਨਾਲੇ ਸਾਡੇ ਨਾਲ ਜਿਹੜੇ ਲੁਧਿਆਣੇ ਵਾਲੇ ਮਾਮਾ ਜੀ ਸੀਗੇ, ਉਹਨਾਂ ਦੀ ਡੈਥ ਹੋ ਚੁੱਕੀ ਆ। ਉਹ ਮੈਂ ਤੁਹਾਨੂੰ, ਮੈਂ ਬਿਮਾਰ ਸੀਗੀ, ਮੈਂ ਜਾ ਨਹੀਂ ਸਕੀ ਉਸ ਦਿਨ, ਮੈਂ ਕਾਫੀ ਜ਼ਿਆਦਾ ਬਿਮਾਰ ਸੀਗੀ ਤੇ ਮੇਰੇ ਤੋਂ ਸੰਸਕਾਰ 'ਤੇ ਨਹੀਂ ਸੀ ਜਾਇਆ ਕਰਿਆ, ਪਰ ਮੈਂ ਜਾਇਆ ਗਿਆ। ਪਰ ਮੈਂ ਪਰਸੋਂ ਗਈ ਹਾਂ, ਮੈਂ ਪਰਸੋਂ ਫੁੱਲਾਂ 'ਤੇ ਗਈ ਸੀਗੀ। ਹੁਣ ਆਪਣਾ ਸ਼ੁੱਕਰਵਾਰ ਦਾ ਭੋਗ ਆ ਜੀ, ਉੱਥੇ ਵੀ ਜਾਵਾਂਗੇ। ਇਹ ਸਾਡੇ ਮਾਮਾ ਜੀ ਸੀਗੇ ਜਿਹੜੇ ਲੁਧਿਆਣੇ ਵਾਲੇ, ਉਹਨਾਂ ਦੀ ਡੈਥ ਹੋ ਗਈ ਸੀਗੀ, ਤੁਹਾਨੂੰ ਦੱਸਿਆ ਸੀਗਾ, ਮੈਂ ਅੱਗੇ ਖਬਰ ਲੈਣ ਵੀ ਗਈ ਸੀਗੀ ਤੇ ਉਹ ਨਹੀਂ ਠੀਕ ਹੋਏ ਹੈਗੇ, ਹੈ ਨਾ। ਚਲੋ ਜਿੰਨੇ ਪਰਮਾਤਮਾ ਨੇ ਸਵਾਸ ਬਖਸ਼ੇ ਸੀਗੇ ਆਪਣੇ, ਉਹ ਪੂਰੇ ਕਰਕੇ ਉਹ ਵੀ ਆਪਣੇ ਚਲੇ ਗਏ, ਹੈ ਨਾ। ਚਲੋ ਜੀਆਂ ਦਾ ਘਾਟਾ ਤਾਂ ਹੋ ਜਾਂਦਾ, ਹੈ ਨਾ, ਕਿਉਂਕਿ ਸਾਨੂੰ ਵੀ ਰੌਣਕ ਲੱਗਦੀ ਤੀ ਉਹਨਾਂ ਦੇ ਨਾਲ, ਸਾਨੂੰ ਵੀ ਵਧੀਆ ਲੱਗਦਾ ਸੀ, ਹੈ ਨਾ, ਵੀ ਅਸੀਂ ਕਹਿਣਾ ਅਸੀਂ ਆਪਣੇ ਮਾਮਾ ਜੀ ਦੇ ਚੱਲੇ ਹਾਂ ਜਾਂ ਸਾਡੇ ਮਾਮਾ ਜੀ ਆਏ ਆ, ਹੈ ਨਾ, ਇਹ ਚੀਜ਼ ਵਧੀਆ ਲੱਗਦੀ ਆ, ਕਿੰਨਾ ਵਧੀਆ ਲੱਗਦਾ ਸੀਗਾ। ਹੁਣ ਥੋੜ੍ਹਾ ਜਿਹਾ ਚਲੋ ਹੋ ਜਾਂਦਾ ਏ। ਤੇ ਬਾਕੀ ਮੇਰੀ ਸਹਿਜ ਵਿਚਾਰੀ ਬਹੁਤ ਕੰਮ ਕਰਦੀ ਆ। ਮੇਰੇ ਬਿਮਾਰ ਪਈ ਤੇ ਮੈਂ 4 ਦਿਨ ਝਾੜੂ ਪੋਚਾ ਨਹੀਂ ਕਰਕੇ ਦੇਖੇ, ਪਹਿਲਾਂ ਤੋਂ ਹੀ ਵਿਚਾਰੀ ਕਰ ਰਹੀ ਸੀ ਕਿੰਨੇ ਦਿਨਾਂ ਤੋਂ, ਹੈ ਨਾ। 2 ਦਿਨ ਫਿਰ ਇਹ ਸਕੂਲ ਜਾਂਦੀ ਰਹੀ ਹੈ, ਫਿਰ ਸਹਿਜ ਦੇ ਪਾਪਾ ਕਰਕੇ ਜਾਂਦੇ ਰਹੇ ਆ। ਮਤਲਬ ਕਿ ਮੈਂ ਪਈ ਹੋ ਰਹੀ ਹਾਂ, ਮੈਂ ਰੈਸਟ ਕੀਤੀ ਆ, ਹੈ ਨਾ। ਸਹਿਜ, ਮੈਨੂੰ ਸੱਚ ਨਾਰੀਅਲ ਪਾਣੀ ਕੱਢ ਕੇ ਬਾਅਦ ਚੋਂ ਪੀਂਦੀ ਹਾਂ ਮੈਂ ਚੱਲ। ਤੇ
ਮੌਸਮੀ ਖਾ ਲਓ।
ਹਾਂ, ਉਹ ਵੀ ਖਾਣੀ ਆ। ਤੇ ਬਾਕੀ ਮੈਨੂੰ ਫਿਰ ਡਾਕਟਰ ਨੇ ਪਾਣੀ ਉਬਾਲ ਕੇ ਦੱਸਿਆ ਹੋਇਆ ਵੀ ਉਬਾਲ ਕੇ ਚਾਹੇ ਫਰਿੱਜ 'ਚ ਰੱਖ ਕੇ ਠੰਡਾ ਕਰਕੇ ਪੀ ਲਓ, ਵੀ ਉਬਾਲ ਕੇ ਪੀਓ।
ਕੱਲ ਗਾਇਜ਼ ਮੈਂ ਚਲਾਈ ਸਕੂਟਰੀ।
ਉਹ ਦੇਖ ਲਈ ਉਹਨਾਂ ਨੇ। ਤੇ ਬਾਕੀ ਜੀ ਹੁਣ ਤੁਸੀਂ ਵਲੌਗ ਦੇ ਨਾਲ ਬਣੇ ਰਹੋ। ਹੁਣ ਮੈਂ ਦੇਖੋ ਸਹਿਜ ਨੇ ਖੰਡਾਰਾ ਬਹੁਤ ਜ਼ਿਆਦਾ ਪਾਇਆ। ਹੁਣ ਨਾ ਸਹਿਜ ਨੂੰ ਪਤਾ ਕੀ ਹੋ ਗਿਆ ਵੀ ਮੰਮਾ ਹੋ ਗਏ ਮੇਰੇ ਠੀਕ ਆ, ਵੀ ਹੁਣ ਮੈਂ ਗੰਦ ਪਾ ਦੇਵਾਂ, ਹੁਣ ਜਿੰਨਾ ਗੰਦ ਪੈਂਦਾ ਹੈ ਵੀ ਉਨਾ ਪਾ ਦਾਂ। ਦੇਖੋ ਮੈਗੀ ਬਣਾ ਕੇ ਖਾਧੀ ਸੀ। ਆ ਨਾ ਮੈਂ ਕੁੱਕਰ ਦੇ ਵਿੱਚ ਪਾਣੀ ਉਬਾਲ ਕੇ ਰੱਖ ਦਿੰਦੀ ਹੁੰਦੀ ਹਾਂ, ਫਿਰ ਮੈਂ ਪਾਣੀ ਇੱਥੇ ਤੋਂ ਭਰ ਭਰ ਕੇ ਫਰਿੱਜ 'ਚ ਲਾ ਲੈਂਦੀ ਹਾਂ, ਕਿਉਂਕਿ ਡਾਕਟਰ ਨੇ ਇਨਫੈਕਸ਼ਨ ਹੋ ਗਈ ਸੀਗੀ, ਉਹਦੇ ਕਰਕੇ ਮੈਨੂੰ ਪਾਣੀ ਡਾਕਟਰ ਨੇ ਉਬਾਲ ਕੇ ਦੱਸਿਆ। ਉਹ ਕਹਿੰਦੇ ਫਿਲਟਰ ਵਾਲਾ ਵੀ ਨਹੀਂ ਪੀਣਾ ਤੇ ਨਾ ਹੀ ਦੂਜਾ, ਸਿੰਪਲ ਉਬਾਲ ਕੇ ਪਾਣੀ ਪੀਓ, ਗਰਮ ਕਰਕੇ ਪੀ ਲਓ। ਤੇ ਹੁਣ ਮੈਂ ਕਰਾਂ ਕੰਮ, ਸਹਿਜ ਕੂੜਾ ਸਿੱਟ ਕੇ ਬਾਹਰ। ਪਹਿਲਾਂ ਮੈਂ ਭਾਂਡੇ ਮਾਂਜਾਂ, ਦੇਖਦੀ ਹਾਂ, ਫਿਰ ਮੈਂ ਇਹਨਾਂ ਦੇ ਆਲੂ ਉਬਾਲ ਕੇ ਰੱਖ ਦਿੰਦੀ ਹਾਂ। ਸਵੇਰੇ ਇਹਨਾਂ ਨੂੰ ਆਲੂ ਵਾਲੇ ਪਰੌਂਠੇ ਬਣਾ ਦੂੰਗੀ। ਕਿੰਨੇ ਦਿਨਾਂ ਦੇ ਵਿਚਾਰੇ ਮੇਰੇ ਬੱਚਿਆਂ ਨੇ ਆਲੂ ਦੇ ਪਰੌਂਠੇ ਨਹੀਂ ਖਾਧੇ, ਕਿੰਨੇ ਦਿਨ ਹੋ ਗਏ।
ਨਹੀਂ ਮੰਮਾ, ਸਾਨੂੰ ਤੀਏ ਦਿਨ ਬਾਅਦ ਆਲੂ ਦੇ ਪਰੌਂਠੇ ਸਕੂਲ
ਤੀਏ ਕੀ, ਦੂਜੇ ਦਿਨ ਚੱਲਦਾ ਸੀ ਕੰਮ, ਇੰਨੇ ਆਲੂ ਦੇ ਪਰਾਂਠੇ ਬਣਦੇ ਸੀਗੇ, ਪਰ ਮੈਂ ਬਿਮਾਰ ਪੈਣ ਕਰਕੇ ਮੇਰੇ ਤੋਂ ਨਹੀਂ ਕੁਝ ਬਣਿਆ। ਸਾਡੇ ਬੜੀਆਂ ਦੀ ਸਬਜ਼ੀ ਬਣੀ ਹੋਈ ਆ।
ਅਸੀਂ ਮੇਰੀਆਂ ਫਰੈਂਡਾਂ ਵੀ ਹੈਰਾਨ ਹੋ ਗਈ, ਕਹਿੰਦੇ ਹੁਣ ਤੂੰ ਸਿੰਪਲ ਰੋਟੀ ਲੈ ਕੇ ਆਉਣ ਲੱਗ ਗਈ।
ਤੇ
ਕਹਿੰਦੀ ਤੂੰ ਤਾਂ ਆਲੂ ਦੇ ਪਰੌਂਠੇ ਹੁਣ
ਪਰ ਮੇਰੇ ਤੋਂ ਮੈਨੂੰ ਮੈਂ ਸਹਿਜ ਹੋਣੀ ਦੋ, ਚਲੋ ਵਿੱਚ ਛੁੱਟੀਆਂ ਆਈ ਗਈਆਂ, 2 ਦਿਨ ਸਕੂਲ ਭੇਜਿਆ, ਮੈਨੂੰ ਪਤਾ ਮੈਂ ਇੰਨੀ ਔਖੀ, ਮੇਰੇ ਤੋਂ ਇੱਥੇ ਨਾ ਖੜ੍ਹ ਨਹੀਂ ਹੁੰਦਾ ਹੁੰਦਾ ਸੀ, ਮੈਨੂੰ ਚੱਕਰ ਆਉਂਦੇ ਸੀਗੇ। ਮੈਂ ਚਾਹ ਧਰ ਕੇ ਅੰਦਰ ਜਾ ਕੇ ਪੈ ਜਾਣਾ, ਮੈਂ ਰੋਟੀ ਦੋ ਇਹਨਾਂ ਦੀਆਂ ਬਣਾ ਕੇ ਪੈ ਜਾਣਾ, ਫਿਰ ਮੈਂ ਸਹਿਜ ਦੇ ਪਾਪਾ ਨੂੰ ਬਣਾ ਕੇ ਭੇਜ ਦੇਣਾ, ਫਿਰ ਮੈਂ ਸ਼ਾਮ ਸ਼ਾਮ ਨੂੰ ਉੱਠਦੀ ਹੁੰਦੀ ਸੀਗੀ। ਮਤਲਬ ਕਿ ਮੇਰੇ ਤੋਂ ਕੱਪੜੇ ਵੀ ਸਹਿਜ ਦੇ ਪਾਪਾ ਨੇ ਧੋਤੇ ਨੇ, ਹੈ ਨਾ। ਮੈਂ ਅੱਜ ਆਪ ਧੋਤੇ ਨੇ, ਅੱਜ ਮੈਂ ਥੋੜ੍ਹੇ ਜਿਹੇ ਧੋ ਲਏ, ਮੈਂ ਜ਼ਿਆਦਾ ਨਹੀਂ ਧੋਤੇ, ਰੱਖ ਤੇ। ਮੈਂ ਕਿਹਾ ਚੱਲ ਵੀ ਮੈਂ ਇੰਨਾ ਕੰਮ ਵੀ ਇੱਕਦਮ ਨਹੀਂ ਉਹ ਕਰਨਾ ਹੈਗਾ, ਕਿਉਂਕਿ ਮੇਰੀ ਮੈਡੀਸਨ ਵੀ ਖਤਮ ਹੋ ਗਈ ਤੇ ਕਮਜ਼ੋਰੀ, ਇੱਕ ਮੈਂ ਨਾ ਇਨਫੈਕਸ਼ਨ ਖਤਮ ਕਰਨੀ ਆ ਆਪਣੇ ਅੰਦਰੋਂ। ਇਨਫੈਕਸ਼ਨ ਦਾ ਮੈਨੂੰ ਇੰਨਾ ਡਰ ਖੌਫ ਪੈ ਗਿਆ। ਇਨਫੈਕਸ਼ਨ ਮਾਮਾ ਜੀ ਨੂੰ ਵੀ ਸਾਡਿਆਂ ਨੂੰ ਬਹੁਤ ਹੋ ਗਈ ਸੀਗੀ।
ਤੇ ਹਾਏ, ਦਮ ਟੁੱਟ ਗਿਆ। ਤੇ ਚਲੋ ਜੀ, ਹੁਣ ਮੈਂ ਕੰਮ ਕਾਰ ਕਰ ਲਵਾਂ, ਤੁਹਾਨੂੰ ਫਿਰ ਮਿਲਦੀ ਹਾਂ। ਹੁਣ ਮੈਂ ਭਾਂਡੇ ਮਾਂਜ ਲਵਾਂ, ਭਾਂਡੇ ਮਾਂਜ ਕੇ ਤੁਹਾਨੂੰ ਫਿਰ ਮੈਂ ਨਾਲੇ ਉਹ ਤਾਂ ਰੋਟੀ ਬਣਾਉਣੀ ਆ।
ਨਾਰੀਅਲ ਪਾਣੀ ਪੀਆ।
ਹਾਂਜੀ, ਇੱਥੇ ਬਸ ਮੈਨੂੰ ਸਹਿਜ ਕਹਿਣ ਲੱਗ ਗਈ ਸੀ ਵੀ ਮੰਮਾ, ਨਾਰੀਅਲ ਪਾਣੀ ਪੀ ਲਓ ਤੁਸੀਂ, ਹੈ ਨਾ। ਮੈਂ ਕਿਹਾ ਵੀ ਚੱਲ ਕੋਈ ਨਾ, ਵੀ ਮੈਂ ਬਾਅਦ 'ਚ ਪੀ ਲੈਂਦੀ ਹਾਂ, ਵੀ ਮੈਂ ਪਹਿਲਾਂ ਭਾਂਡੇ ਮਾਂਜ ਲਵਾਂ। ਫਿਰ ਕਹਿੰਦੀ, ਨਹੀਂ ਮੰਮਾ, ਵੀ ਤੁਸੀਂ ਪਹਿਲਾਂ ਹੀ ਪੀ ਲਓ, ਵੀ ਫਿਰ ਤੁਸੀਂ ਭੁੱਲ ਜਾਣਾ। ਫਿਰ ਇੱਥੇ ਮੈਂ ਇਹਨਾਂ ਨੂੰ ਦਿੰਦੀ ਸੀ, ਮੈਂ ਕਿਹਾ ਪੀਓ, ਇਹਨਾਂ ਨੂੰ ਨਾ ਟੇਸਟੀ ਨਹੀਂ ਲੱਗਦਾ, ਪਤਾ ਨਹੀਂ ਕੀ ਗੱਲ ਆ, ਹੁਣ ਨਾ ਥੋੜ੍ਹਾ ਜਿਹਾ ਟੇਸਟ ਚੇਂਜ ਹੁੰਦਾ ਏ। ਕਈ ਵਾਰ ਤਾਂ ਇਹ ਪੀ ਲੈਂਦੇ ਨੇ, ਜਦੋਂ ਤਾਂ ਮਿੱਠਾ ਮਿੱਠਾ ਹੋਵੇ ਫਿਰ ਤਾਂ ਪੀ ਲੈਂਦੇ ਨੇ, ਬਾਕੀ ਮੈਨੂੰ ਵੀ ਹੁਣ ਤਾਂ ਵਧੀਆ ਨਹੀਂ ਸੀ ਲੱਗਦਾ। ਇੱਥੇ ਇੱਕ ਦੇਖੋ, ਇੱਕ ਇੱਕ ਘੁੱਟ ਪੀ ਕੇ ਕਹਿੰਦੇ, ਅਸੀਂ ਨਹੀਂ ਪੀਣਾ ਮੰਮਾ, ਤੁਸੀਂ ਉਹ ਪੀ ਲਓ, ਵੀ ਇੱਕ ਇੱਕ ਘੁੱਟ ਸਾਨੂੰ ਦੇ ਦਿਓ ਬਸ, ਵੀ ਟੇਸਟੀ ਨਹੀਂ ਲੱਗਦਾ ਹੈਗਾ। ਅਤੇ ਇੱਥੇ ਮੈਂ ਪੀ ਰਹੀ ਸੀਗੀ, ਬਟ ਮੈਨੂੰ ਅੱਜ ਟੇਸਟੀ ਲੱਗ ਰਿਹਾ ਸੀਗਾ, ਪਰ ਜਿੰਨੇ ਦਿਨ ਮੈਂ ਬਿਮਾਰ ਸੀਗੀ ਨਾ, ਮੈਨੂੰ ਇਹ ਵੀ ਟੇਸਟੀ ਨਹੀਂ ਸੀ ਲੱਗਦਾ। ਨਹੀਂ ਵੈਸੇ ਮੈਂ ਨੋਰਮਲ ਮੰਗਵਾ ਕੇ ਵੀ ਪੀਂਦੀ ਰਹਿੰਦੀ ਹਾਂ ਨਾਰੀਅਲ ਪਾਣੀ, ਕਿਉਂਕਿ ਮੈਨੂੰ ਨਾ ਮਤਲਬ ਕਿ ਵੀ ਇਨਫੈਕਸ਼ਨ ਵਗੈਰਾ ਦੀ ਪ੍ਰੋਬਲਮ ਹੋ ਜਾਂਦੀ ਹੈ, ਫਿਰ ਇਹਦੇ ਨਾਲ ਨਾ ਇਨਫੈਕਸ਼ਨ ਰਿਮੂਵ ਹੋ ਜਾਂਦੀ ਹੈ ਆਪਣੇ, ਹੈ ਨਾ, ਬਾਡੀ 'ਚੋਂ। ਫਿਰ ਮੈਂ ਮੰਗਵਾ ਕੇ ਥੋੜ੍ਹੇ ਦਿਨਾਂ ਬਾਅਦ ਪੀ ਲੈਂਦੀ ਹਾਂ। ਉਸ ਤੋਂ ਬਾਅਦ ਜੀ ਇੱਥੇ ਮੈਂ ਪੀ ਲਿਆ ਸੀਗਾ। ਸਹਿਜ ਨੂੰ ਕਿਹਾ, ਮੈਂ ਕਿਹਾ ਵੀ ਬਾਹਰ ਸੁੱਟ ਆ। ਸਹਿਜ ਲੈ ਗਈ ਸੀਗੀ ਚੱਕ ਕੇ, ਬਾਹਰ ਸੁੱਟਣ ਵਾਸਤੇ ਚਲੇ ਗਈ ਸੀਗੀ। ਇੱਥੇ ਮੈਂ ਲੱਗ ਗਈ ਸੀਗੀ ਆਲੂ ਉਬਾਲਣ। ਮੈਂ ਕਿਹਾ ਚਲੋ ਵੀ ਮੈਂ ਜਿੰਨੇ ਨੂੰ ਹੋਰ ਕੰਮ ਕਰਨੇ ਆ, ਉਨੇ ਟਾਈਮ ਨੂੰ ਮੈਂ ਆਲੂ ਉਬਾਲ ਕੇ ਰੱਖ ਦਿੰਦੀ ਹਾਂ। ਅਤੇ ਮੈਂ ਨਾ ਆਲੂ ਰਾਤ ਨੂੰ ਉਬਾਲ ਕੇ ਰੱਖ ਦਿੰਦੀ ਹੁੰਦੀ ਹਾਂ, ਮਤਲਬ ਕਿ ਮੈਂ ਸਵੇਰੇ ਉੱਠ ਕੇ ਨਹੀਂ ਉਬਾਲਦੀ ਹੈਗੀ। ਮੈਨੂੰ ਇਹ ਹੁੰਦਾ ਵੀ ਸਵੇਰੇ ਉੱਠ ਕੇ ਦੇਖੋ, ਮੈਂ ਦੋ ਬੱਚਿਆਂ ਨੂੰ ਤਿਆਰ ਕਰਨਾ ਹੁੰਦਾ, ਸਿਰ ਵੀ ਦੋਨਾਂ ਦੇ ਵਾਹੁਣੇ ਹੁੰਦੇ ਨੇ, ਕੇਸ ਵੀ ਲੰਬੇ ਨੇ ਇਹਨਾਂ ਦੇ, ਟਾਈਮ ਲੱਗ ਜਾਂਦਾ ਹੈ ਨਾ। ਅਤੇ ਤਾਂ ਕਰਕੇ ਸਵੇਰੇ ਫਿਰ ਇੱਕ ਨੱਠ ਭੱਜ ਜਿਹੀ 'ਚ ਫਿਰ ਮੈਨੂੰ ਐਂ ਹੁੰਦਾ ਵੀ ਚਲੋ ਮੈਂ ਆਲੂ ਜਿੰਨਾ ਕੁ ਕੰਮ ਹੋ ਸਕਦਾ ਵੀ ਮੈਂ ਰਾਤ ਨੂੰ ਕਰਕੇ ਪੈ ਜਾਂਦੀ ਹਾਂ। ਉਸ ਤੋਂ ਬਾਅਦ ਜੀ ਆਪਾਂ ਭਾਂਡੇ ਵਗੈਰਾ ਮਾਂਜ ਕੇ ਫਿਰ ਮੈਂ ਲੱਗ ਗਈ ਸੀਗੀ ਖੀਰੇ ਕਟਿੰਗ ਕਰਨ। ਆਟਾ ਮੈਂ ਇੱਥੇ ਗੁੰਨ ਲਿਆ ਸੀਗਾ, ਆਲੂ ਵੀ ਮੈਂ ਉਬਾਲ ਕੇ ਰੱਖੇ ਹੋਏ ਸੀਗੇ ਅਤੇ ਭਾਂਡੇ ਵਗੈਰਾ ਮੈਂ ਮਾਂਜ ਕੇ ਹੁਣ ਮੈਂ ਖੀਰੇ ਕਟਿੰਗ ਕਰ ਰਹੀ ਸੀਗੀ। ਮੈਂ ਕਿਹਾ ਚਲੋ ਵੀ ਮੈਂ ਖੀਰੇ ਕੱਟ ਕੇ ਰੱਖ ਦਿੰਦੀ ਹਾਂ ਫਰਿੱਜ ਦੇ ਵਿੱਚ, ਵੀ ਜਦੋਂ ਆਪਾਂ ਰੋਟੀ ਖਾਵਾਂਗੇ ਫਿਰ ਨਾਲ ਦੀ ਨਾਲ ਬਸ ਹੁਣ ਮੈਂ ਇਹ ਤੋਂ ਬਾਅਦ ਰੋਟੀ ਬਣਾ ਲੈਣੀ ਆ। ਅਤੇ ਮੈਂ ਕਿਹਾ ਚਲੋ ਵੀ ਮੈਂ ਕੱਟ ਕੇ ਰੱਖ ਦਿੰਦੀ ਹਾਂ ਖੀਰੇ। ਕਟਿੰਗ ਮੈਂ ਕਈ ਵਾਰ ਤਾਂ ਗੋਲ ਗੋਲ ਸਲਾਈਸ ਕਰ ਲੈਂਦੀ ਹਾਂ, ਕਈ ਕਈ ਵਾਰ ਮੈਂ ਲੰਬੇ ਲੰਬੇ ਕਟਿੰਗ ਕਰ ਲੈਂਦੀ ਹੁੰਦੀ ਹਾਂ। ਅਤੇ ਅੱਜ ਮੈਂ ਲੰਬੇ ਲੰਬੇ ਕਟਿੰਗ ਕਰ ਲਏ ਸੀਗੇ। ਅਤੇ ਫਿਰ ਮੈਂ ਕਿਹਾ ਵੀ ਚਲੋ ਮੈਂ ਇਹਨਾਂ ਨੂੰ ਫਰਿੱਜ 'ਚ ਰੱਖ ਦੂੰਗੀ, ਵੀ ਮੈਂ ਇੰਨਾ ਖੜ੍ਹੀ ਖੜ੍ਹੀ ਆਪਣੇ ਕੰਮ ਨਿਬੇੜ ਦਿੰਦੀ ਹਾਂ। ਹਾਂਜੀ, ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਹੋ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਇੱਕ ਵਾਰ ਮੈਂ ਫੇਰ ਦੁਬਾਰਾ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਹੈ ਨਾ, ਆਪਣੇ ਵੀਰ ਭੈਣਾਂ ਦਾ ਜਿਨ੍ਹਾਂ ਨੇ ਵਧਾਈਆਂ ਦਿੱਤੀਆਂ, ਹੈ ਨਾ। ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ, ਹੈ ਨਾ। ਕਿਉਂਕਿ ਜੀ ਦੇਖੋ ਜੀ, ਕੋਈ ਕਿਸੇ ਦਾ ਖੋਹ ਕੇ ਨਹੀਂ ਲੈ ਕੇ ਆਉਂਦਾ ਹੈਗਾ ਜੋ ਕੋਈ ਕਿਸੇ ਨੇ ਚੀਜ਼ ਬਣਾਉਣੀ ਹੁੰਦੀ ਹੈ। ਨਾਲੇ ਸਾਡਾ ਤਾਂ ਜੀ ਇਹ, ਅਸੀਂ ਕੋਈ ਸ਼ੌਂਕ ਨੂੰ ਗੱਡੀਆਂ ਨਹੀਂ ਲੈਂਦੇ ਹੈਗੇ, ਸਾਡਾ ਕੋਈ ਸ਼ੌਂਕ ਨਹੀਂ ਹੈਗਾ, ਸਾਡਾ ਇਹ ਬਿਜ਼ਨਸ ਆ, ਸਾਡਾ ਇਹ ਕੰਮ ਆ, ਜਿਹਦੇ ਸਿਰ ਤੋਂ ਅਸੀਂ ਖਾਂਦੇ ਹਾਂ, ਜਿਹਦੇ ਸਿਰ ਤੋਂ ਅਸੀਂ ਆਪਣਾ ਘਰ ਬਾਰ ਬਣਾਇਆ, ਸਾਰਾ ਕੁਛ ਜਿਹਦੇ ਸਿਰ 'ਤੇ ਅਸੀਂ, ਸਾਡਾ ਰੋਜ਼ਗਾਰ ਇਹ ਆ, ਹੈ ਨਾ। ਅਸੀਂ ਕਿਹੜਾ ਸ਼ੌਂਕ ਨੂੰ ਲੈ ਕੇ ਵੀ, ਹੈ ਨਾ, ਜੈਲਸੀ ਨਹੀਂ ਕਰੀਦੀ ਹੁੰਦੀ ਕਦੇ ਵੀ ਕਿਸੇ ਤੋਂ। ਕਹਿੰਦੇ ਨਹੀਂ ਹੁੰਦੇ, ਸੜੋ ਨਾ ਰੀਸ ਕਰੋ, ਹੈ ਨਾ। ਜੇ ਆਪਣੀ ਹੋ ਸਕਦੀ ਹੈ ਚੰਗੇ ਕੰਮਾਂ ਦੀ ਰੀਸ ਕਰਿਆ ਕਰੋ, ਵੀ ਦੂਜਾ ਬੰਦਾ ਮਿਹਨਤ ਕਰਕੇ ਇੰਨਾ ਕੁਛ ਕਰ ਰਿਹਾ ਤਾਂ ਅਸੀਂ ਵੀ ਮਿਹਨਤ ਕਰਕੇ ਇੱਦਾਂ ਹੀ ਕਰੀਏ, ਹੈ ਨਾ।
ਤੇ ਕਿਉਂਕਿ ਸੜਨੇ ਨੂੰ ਤਾਂ ਦੇਖੋ ਜਿੰਨਾ ਮਰਜ਼ੀ ਸੜੀ ਜਾਓ, ਸੜੇ 'ਤੇ ਕਿਸੇ ਦਾ ਕੁਛ ਨਹੀਂ ਜਾਂਦਾ ਹੁੰਦਾ, ਹੈ ਨਾ। ਉਹ ਤਾਂ ਉੱਪਰ ਵਾਲਾ ਦੇਖਦਾ, ਜਿਹਨੂੰ ਉਹਨੇ ਜਿੱਥੇ ਰੱਖਣਾ ਉੱਥੇ ਹੀ, ਕਿਉਂਕਿ ਆਪਣਾ ਕੰਮ ਹਰੇਕ ਕੋਈ ਅੱਗੇ ਵਧਾਉਂਦਾ ਹੀ ਵਧਾਉਂਦਾ ਏ, ਹਰ ਕੋਈ। ਇੱਥੇ ਮੇਰੇ ਆਲੂ ਵੀ ਉਬਲ ਗਏ ਸੀਗੇ। ਆਲੂ ਮੈਂ ਆਪਣੇ ਛਿੱਲ ਕੇ ਫਰਿੱਜ ਵਿੱਚ ਰੱਖਤੇ ਸੀਗੇ ਅਤੇ ਉਹ ਆਪਾਂ ਸਵੇਰੇ ਬੱਚਿਆਂ ਨੂੰ ਪਰਾਂਠੇ ਲਾ ਕੇ ਦੇਵਾਂਗੇ। ਮੇਰੇ ਤਾਂ ਬੱਚੇ ਵੀ ਵਿਚਾਰੇ ਵੀ ਮਤਲਬ ਕਿ ਇੰਨੇ ਦਿਨ ਹੋ ਗਏ ਸੀ, 15 ਦਿਨ ਹੋ ਗਏ ਸੀ, ਮੈਂ ਕੁਛ ਨਹੀਂ ਸੀ ਇਹਨਾਂ ਨੂੰ ਰੋਟੀ ਤੋਂ ਬਿਨਾਂ ਖਾਣ ਨੂੰ ਦਿੱਤਾ, ਹੈ ਨਾ, ਕਿਉਂਕਿ ਫਿਰ ਮੈਂ ਆਪ ਹਲਕਾ ਫੁਲਕਾ ਖਾਂਦੀ ਸੀਗੀ, ਉਹਨਾਂ ਨੂੰ ਵੀ ਨਾਲ ਉਵੇਂ ਦੇ ਹੀ ਖਿਲਾਉਂਦੀ ਸੀ, ਮੇਰੇ ਤੋਂ ਬਣਦਾ ਵੀ ਨਹੀਂ ਸੀਗਾ। ਉਸ ਤੋਂ ਬਾਅਦ ਜੀ ਮੈਂ ਇੱਥੇ ਲੱਗ ਗਈ ਸੀਗੀ ਆਪਣੀ ਰੋਟੀ ਲਾਉਣ ਅਤੇ ਆਟਾ ਮੈਂ ਤੁਹਾਨੂੰ ਦੱਸਿਆ ਸੀਗਾ ਮੈਂ ਪਹਿਲੇ ਹੀ ਗੁੰਨ ਲਿਆ ਸੀਗਾ। ਅਤੇ ਇੱਥੇ ਸਾਰੇ ਕੰਮ ਆਪਣੇ ਨਿਬੜ ਗਏ ਸੀਗੇ, ਬਸ ਰੋਟੀ ਉਹ ਬਣਾਉਣੀ ਸੀ। ਰੋਟੀ ਬਣਾ ਕੇ ਫਿਰ ਮੈਂ ਕਿਹਾ ਚਲੋ ਵੀ ਮੈਂ ਬਣਾ ਲੈਂਦੀ ਹਾਂ। ਸਹਿਜ ਦੇ ਪਾਪਾ ਨੇ ਥੋੜ੍ਹਾ ਜਿਹਾ ਲੇਟ ਆਉਣਾ ਸੀਗਾ ਅਤੇ ਉਹਨਾਂ ਨੂੰ ਕਾਲ ਕਰਕੇ ਪੁੱਛ ਲਿਆ ਸੀਗਾ। ਉਹ ਕਹਿੰਦੇ ਵੀ ਥੋੜ੍ਹੇ ਕੁ, ਮੈਨੂੰ ਵੀ ਕਹਿੰਦਾ, ਮੰਮਾ ਪਾਪਾ ਨੇ ਵੀ ਥੋੜ੍ਹੇ ਕੁ ਟਾਈਮ ਤੱਕ ਆਉਣਾ, ਵੀ ਪਾਪਾ ਕਹਿੰਦੇ ਨੇ ਵੀ ਤੁਸੀਂ ਖਾ ਲਓ, ਵੀ ਮੈਂ ਆ ਕੇ ਖਾ ਲੂੰਗਾ, ਵੀ ਤੁਸੀਂ ਆਪਣੀ ਖਾ ਕੇ ਪੈ ਜਾਓ, ਹੈ ਨਾ। ਅਤੇ ਤਾਂ ਕਰਕੇ ਜੀ ਫਿਰ ਅਸੀਂ ਆਪਣੀ ਪਹਿਲਾਂ ਹੀ ਖਾ ਲਈ ਸੀਗੀ। ਫਿਰ ਸਹਿਜ ਦੇ ਪਾਪਾ ਘੰਟੇ ਡੇਢ ਘੰਟੇ ਬਾਅਦ ਆ ਗਏ ਸੀਗੇ ਅਤੇ ਅਸੀਂ ਰੋਟੀ ਖਾ ਲਈ ਸੀ, ਕਿਉਂਕਿ ਬੱਚਿਆਂ ਨੂੰ ਭੁੱਖ ਲੱਗੀ ਹੋਈ ਸੀਗੀ। ਕਹਿੰਦੇ ਮੰਮਾ ਰੋਟੀ ਬਣਾ ਲਓ ਵੀ ਭੁੱਖ ਲੱਗੀ ਹੋਈ ਆ, ਹੈ ਨਾ। ਫਿਰ ਮੈਂ ਕਿਹਾ ਚੱਲ ਵੀ ਅੱਜ ਆਪ ਆਪਣੇ ਮੂੰਹ ਨਾਲ ਮੰਗ ਕੇ ਖਾਂਦੇ ਨੇ, ਵੀ ਚੱਲ ਮੈਂ ਬਣਾ ਹੀ ਲੈਂਦੀ ਹਾਂ। ਉਸ ਤੋਂ ਬਾਅਦ ਰੋਟੀ ਬਣਾਉਣ ਤੋਂ ਬਾਅਦ ਬਾਕੀ ਜੀ ਹੁਣ ਜਿਹੋ ਜਿਹੇ ਵਲੋਗ ਬਣ ਰਹੇ ਆ, ਪਲੀਜ਼ ਵਲੋਗ ਨੂੰ ਹੁਣ ਪਿਆਰ ਦਿਆ ਕਰੋ, ਹੈ ਨਾ। ਤੁਸੀਂ ਪਿਆਰ ਬਹੁਤ ਘੱਟ ਦੇਣ ਲੱਗ ਗਏ, ਪਰ ਕੱਲ੍ਹ ਵਾਲੇ ਵਲੋਗ ਨੂੰ ਤੁਸੀਂ ਬਹੁਤ ਵਧੀਆ ਰਿਸਪੌਂਸ ਦਿੱਤਾ, ਬਹੁਤ ਪਿਆਰ ਦਿੱਤਾ। ਫੁੱਲ ਵਾਚ ਕੀਤਾ ਹੋਇਆ ਸੀ ਮੇਰਾ ਵਲੋਗ, ਜਿਨ੍ਹਾਂ ਨੇ ਵੀ ਦੇਖਿਆ ਫੁੱਲ ਵਾਚ ਕੀਤਾ। ਪਲੀਜ਼ ਤੁਸੀਂ ਇਹ ਵਲੋਗ ਨੂੰ, ਜਿਹੜੇ ਹੋਰ ਵੀ ਵਲੋਗ ਆ ਉਹਨਾਂ ਨੂੰ ਵੀ ਫੁੱਲ ਵਾਚ ਜ਼ਰੂਰ ਕਰਿਆ ਕਰੋ, ਸਕਿਪ ਕਰ ਕਰਕੇ ਨਾ ਦੇਖਿਆ ਕਰੋ, ਪਲੀਜ਼ ਫੁੱਲ ਵਾਚ ਕਰ ਲਿਆ ਕਰੋ, ਹੈ ਨਾ। ਅਤੇ ਬਾਕੀ ਜੀ ਆਪਾਂ ਨਵੀਂ ਗੱਡੀ ਲਈ ਆ, ਸਾਡਾ ਗੱਡੀਆਂ ਦਾ ਕੰਮ ਆ ਜੀ, ਹੈ ਨਾ। ਤੁਹਾਨੂੰ ਦੱਸਿਆ ਵੀ ਸਾਡੇ ਸਹਿਜ ਦੇ ਪਾਪਾ ਦਾ ਕੰਮ ਇਹੀ ਆ ਅਤੇ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਬਰਕਤ ਹੋਵੇ ਬਸ, ਹੈ ਨਾ। ਪਰਮਾਤਮਾ ਕੰਮਾਂ 'ਚ ਬਰਕਤ ਕਰੇ, ਹੈ ਨਾ। ਜਿਹੜੇ ਕੰਮ ਬਹੁਤ ਘੱਟ ਗਏ ਸੀਗੇ ਉਹ ਕੰਮ ਫਿਰ ਦੁਬਾਰਾ ਤੋਂ ਫਿਰ ਚੱਲ ਪੈਣ, ਹੈ ਨਾ। ਸਾਰਿਆਂ ਦੀ ਚੱਲਣ, ਆਪਾਂ ਇਹ ਨਹੀਂ ਕਹਿੰਦੇ ਸਾਡੇ ਹੀ ਕੰਮ ਚੱਲੇ, ਹਰ ਇੱਕ ਇਨਸਾਨ ਦੇ, ਸਾਰਿਆਂ ਦੇ, ਜਿਨ੍ਹਾਂ ਦੇ ਵੀ ਕੰਮ ਘਟੇ ਸੀਗੇ, ਸਾਰਿਆਂ ਦੇ ਪਰਮਾਤਮਾ ਕੰਮ ਵਧੀਆ ਚਲਾ ਦੇਵੇ। ਉਸ ਤੋਂ ਬਾਅਦ ਜੀ ਇੱਥੇ ਮੈਂ ਲੱਗ ਗਈ ਸੀਗੀ ਆਪਣੇ ਬੱਚਿਆਂ ਲਈ ਰੋਟੀ ਪਾ ਲਈ ਸੀ, ਆਪਣੀ ਲਈ ਵੀ ਪਾ ਲਈ ਸੀਗੀ ਅਸੀਂ, ਅਤੇ ਅਸੀਂ ਇੱਥੇ ਲੱਗ ਗਏ ਸੀਗੇ ਰੋਟੀ ਖਾਣ। ਮੈਂ ਕਿਹਾ ਚਲੋ ਵੀ ਰੋਟੀ ਖਾਂਦੇ ਹਾਂ। ਅਤੇ ਇੱਥੇ ਅਵਿਜੋਤ ਹੋਣੀ ਬੈਠ ਗਏ ਸੀਗੇ, ਰੋਟੀ ਵੱਲ ਧਿਆਨ ਨਹੀਂ ਸੀਗਾ ਇਹਨਾਂ ਦਾ ਬਿਲਕੁਲ ਵੀ, ਰੋਟੀ ਕੰਨੀ ਤਾਂ ਦੇਖਦੇ ਵੀ ਨਹੀਂ ਹੈਗੇ, ਧਿਆਨ ਸੀਗਾ ਟੀਵੀ 'ਚ। ਟੀਵੀ ਨਾਲ ਚਲਾਇਆ ਹੋਇਆ ਸੀਗਾ ਅਤੇ ਨਾਲ ਨਾਲ ਰੋਟੀ ਖਾ ਰਹੇ ਸੀਗੇ, ਨਾਲ ਨਾਲ ਟੀਵੀ ਦੇਖ ਰਹੇ ਸੀਗੇ। ਬਹੁਤ ਤੰਗ ਕਰਦੇ ਨੇ ਬੱਚੇ, ਪੁੱਛੋ ਨਾ ਤੁਸੀਂ। ਅਵਿਜੋਤ ਦੇਖੋ, ਕਦੇ ਤਾਂ ਇਹ ਬਹਾਨੇ ਲਾਊਗਾ ਰੋਟੀ ਗਰਮ ਆ, ਜੇ ਠੰਡੀ ਦੇ ਦਿਓ ਮੰਮਾ, ਠੰਡੀ, ਘਿਓ ਨਾ ਲਾਇਆ ਕਰੋ, ਮੈਨੂੰ ਸਿੰਪਲ ਰੋਟੀ ਦੇ ਦਿਆ ਕਰੋ ਮੰਮਾ, ਮੇਰੀ ਰੋਟੀ ਨਾ ਚੋਪੜਿਆ ਕਰੋ। ਮੈਂ ਕਿਹਾ ਹੈਰਾਨ ਆ ਵੀ ਤੂੰ ਛੋਟਾ ਜਿਹਾ ਹੈਗਾ ਏ, ਹੈ ਨਾ, ਵੀ ਤੂੰ ਇੰਨਾ ਉਹ ਕਰਦਾ ਏ। ਕਹਿੰਦਾ ਮੰਮਾ ਨਾ, ਮੈਨੂੰ ਵਧੀਆ ਨਹੀਂ ਲੱਗਦਾ ਹੈਗਾ, ਕਹਿੰਦਾ ਮੈਨੂੰ ਘਿਓ ਨਾ ਲਾਇਆ ਕਰੋ ਰੋਟੀ ਦੇ ਉੱਤੇ, ਅਤੇ ਕਹਿੰਦਾ ਮੈਨੂੰ ਸਿੰਪਲ ਰੋਟੀ ਤੁਸੀਂ ਦੇ ਦਿਆ ਕਰੋ ਬਿਨਾਂ ਚੋਪੜੇ ਤੋਂ, ਹੈ ਨਾ। ਇੱਥੇ ਅਵਿਜੋਤ ਲੱਗ ਗਿਆ ਸੀਗਾ ਮਿੱਠੂ ਉਹਨਾਂ ਨੂੰ ਰੋਟੀ ਪਾਉਣ। ਵੈਸੇ ਤਾਂ ਉਹਨਾਂ ਨੇ ਆਪਣੇ ਖੀਰੇ ਵਗੈਰਾ ਖਾ ਲਏ ਸੀਗੇ ਤੇ ਰੋਟੀ ਵਗੈਰਾ ਮੈਂ ਕਿਹਾ ਚਲੋ ਵੀ ਜੇ ਖਾਣੀ ਹੋਊਗੀ ਖਾ ਲੈਣਗੇ, ਪਾ ਦੇ ਇੱਕ ਬੁਰਕੀ ਹੈ ਨਾ। ਅਭਿਜੋਤ ਨੂੰ ਕਿਹਾ, ਕਹਿੰਦਾ ਮੰਮਾ ਪਾ ਦਿੰਦਾ। ਇੱਥੇ ਜੀ ਅਸੀਂ ਆਪਣੀ ਬੈਠੇ ਲੱਗੇ ਹੋਏ ਸੀਗੇ ਪ੍ਰਸ਼ਾਦਾ ਛਕਣ। ਆ ਜਾਓ ਜੀ, ਤੁਸੀਂ ਵੀ ਛਕ ਲਓ ਸਾਡੇ ਨਾਲ, ਤੁਸੀਂ ਵੀ ਕਰੋ ਇੰਜੋਏ ਸਾਡੇ ਨਾਲ ਪ੍ਰਸ਼ਾਦਾ ਛਕ ਕੇ, ਹੈ ਨਾ। ਅਤੇ ਬਾਕੀ ਜੀ ਮੈਂ ਇਹੀ ਕਹਿੰਦੀ ਹਾਂ ਵੀ ਦੇਖੋ, ਫੁੱਲ ਵਾਚ ਜ਼ਰੂਰ ਕਰਿਆ ਕਰੋ ਪਲੀਜ਼। ਮੈਂ ਹੁਣ ਠੀਕ ਹਾਂ, ਹੁਣ ਤੁਹਾਡੇ ਕੋਲ ਮੇਰੇ ਵਲੋਗ ਇੱਦਾਂ ਹੀ ਆਉਣਗੇ, ਡੇਲੀ ਵਲੋਗ ਪਾਇਆ ਕਰੂੰਗੀ। ਬਸ ਠੀਕ ਰੱਖੇ ਪਰਮਾਤਮਾ।
ਜਿੱਦਾਂ ਗਏ ਪਰਸੋਂ।
ਕਿਹਨੇ ਕਰੀਆਂ ਦੀ?
ਤੇ ਕੀਤੀਆਂ ਨਹੀਂ ਸੀ ਤੁਸੀਂ?
ਨਾ।
ਕੀਤੀਆਂ ਸੀ, ਤੁਸੀਂ ਕਿਹਾ ਸੀ ਪ੍ਰੈਸ ਵਾਲੀਆਂ ਸ਼ਰਟਾਂ ਕਿੱਥੇ ਰੱਖ ਦੋ ਤਾਂ।
ਦੇਖ ਤਾਂ ਰੱਖੀਆਂ ਹੋਈਆਂ, ਉਹ ਤਾਂ ਪ੍ਰੈਸ ਕਰਵਾਈਆਂ ਸੀਗੀਆਂ ਵੀ ਸਾਰੀਆਂ ਹੋ ਗਈਆਂ ਸੀਗੀਆਂ। ਨਹੀਂ, ਤੁਸੀਂ ਪਾ ਤਾਂ ਗਏ ਸੀ ਉਹ।
ਆਹ ਦੇਖੋ ਲਹਿੰਗਾ ਤੇ।
ਫਿਰ ਉਹ ਇੱਕ ਆਪਣੀ ਸਕਰਟ ਕਰ ਲਾ ਵੀ ਜੋਦੀ ਪੈਂਟ ਕਰ ਲਾ।
ਸਕਰਟ ਮੇਰੀ ਕਰਨ ਦੀ ਲੋੜ ਨਹੀਂ ਕਿਉਂਕਿ
ਨਹੀਂ ਨਹੀਂ, ਵਧੀਆ ਨਹੀਂ ਲੱਗਦੀ ਹੈਗੀ ਬਿਨਾਂ ਪ੍ਰੈਸ ਤੋਂ ਸਹਿਜ ਉਹ।
ਹੈਗੀ ਉਹ ਹੈਗੀ ਆ।
ਰੋਟੀ ਪਾਣੀ ਅਸੀਂ ਖਾ ਲਿਆ ਜੀ, ਹੁਣੇ ਅਸੀਂ ਰੋਟੀ ਖਾ ਕੇ ਹਟੇ ਆ ਤੇ ਹੁਣ ਆਪਣਾ ਕੀ ਕਹਿੰਦੇ ਹੁੰਦੇ ਨੇ, ਏਸੀ ਔਨ ਕਰ ਲਿਆ ਬੱਚਿਆਂ ਨੇ, ਪਰ ਅੱਧੀ ਕੁ ਰਾਤ ਤੋਂ ਬੰਦ ਕਰ ਦਿੰਦੀ ਆ ਜਾਂ ਠੰਡ ਜਿਹੀ ਲੱਗਣ ਲੱਗ ਜਾਂਦੀ ਆ। ਤੇ ਹੁਣ ਵੀ ਕਹਿੰਦਾ ਠੰਡ ਲੱਗਦੀ ਆ ਮੰਮਾ, ਪਰ ਫਿਰ ਵੀ ਏਸੀ ਚਲਾਉਣਾ ਜ਼ਰੂਰ ਆ। ਵੀ ਉਹੀ ਏਸੀ ਬੰਦ ਕਰਦੇ ਆ, ਵੀ ਏਸੀ ਬੰਦ ਕਰਦੇ ਪੁੱਤ, ਪੱਖਾ ਚਲਾ ਲਾ, ਪੱਖਾ ਵੀ ਨਾਲ ਚੱਲਦਾ ਸਲੋ ਸਲੋ। ਤੇ ਖਾ ਲਈ ਜੀ ਰੋਟੀ ਤੇ ਤੁਹਾਨੂੰ ਦੱਸਿਆ ਸੀਗਾ ਬੜੀਆਂ ਦੀ ਸਬਜ਼ੀ ਬਣਾਈ ਸੀਗੀ।
ਜੀ ਅਸੀਂ ਰੋਟੀ ਵੀ ਖਾ ਲਈ ਤੇ ਅਸੀਂ ਗੁੜ ਵੀ ਖਾ ਲਿਆ ਜੀ।
ਸਹਿਜ ਦਵਾਈ ਲੈ। ਭੈਣੇ, ਵਿਟਾਮਿਨ ਉਈਓ ਥੋੜੀ ਉਹਨੇ, ਉਹ ਤੇਰੀ ਅੱਖਾਂ ਦੀਆਂ ਵਿਟਾਮਿਨ ਪੂਰੇ ਕਰਨੇ ਆ ਉਹਨਾਂ ਨੇ।
ਫਿਰ ਤੁਸੀਂ ਵੀ ਮੌਸਮੀ ਖਾਓ।
ਕੋਈ ਨਾ, ਖਾ ਲੂੰ।
ਫੇਰ ਹੁਣ ਹੁਣ
ਮੈਂ ਹੁਣ ਥੋੜੀ, ਮੈਂ ਦਿਨ ਚ ਖਾ ਲੂੰਗੀ ਆਪਣੀ।
ਨਹੀਂ।
ਸਹਿਜ, ਤੂੰ ਪਾਗਲ ਹੈ, ਤੈਨੂੰ ਜਮਾ ਵੀ ਨਹੀਂ ਹੈਗਾ, ਤੈਨੂੰ ਅੱਖਾਂ ਬਿਨਾਂ ਕੀ ਆ? ਅੱਖਾਂ ਗਈਆਂ ਤਾਂ ਜਹਾਨ ਗਿਆ।
ਪਾਗਲ ਹੈ।
ਗਾਇਸ, ਗਾਇਸ, ਮੰਮਾ ਦਾ ਗੁੱਸੇ ਵਾਲਾ ਰੂਪ ਦੇਖੋ।
ਹਟ ਜਾ। ਹਾਂ ਫਿਰ।
ਭੋਲਾ ਬਾਬਾ ਦੇ ਦੇ।
ਛਾਪਣ ਕੀ
ਮਸ਼ੀਨ ਦੇ ਦੇ, ਛਾਪਣ ਦੀ ਮਸ਼ੀਨ। ਉਈਓ ਨਹੀਂ ਕਹਿੰਦੇ ਦੰਦ ਗਿਆ ਸਵਾਦ ਗਿਆ, ਅੱਖਾਂ ਗਈਆਂ ਜਹਾਨ ਗਿਆ, ਕੰਨ ਗਏ ਤਾਂ ਰਾਗ ਗਿਆ।
ਬਾਈ, ਮੇਰਾ ਬਸ ਸਾਰਾ ਕੁਛ
ਸ਼ਾਇਰੀ, ਵਾਹ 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 ਵਾਹ।
ਮੇਰੇ ਅੱਖ ਵੀ ਸੈੱਟ, ਮੇਰੇ ਕੰਨ ਵੀ ਸੈੱਟ।
ਆਈ ਨਹੀਂ ਬੋਲੀਦਾ ਹੁੰਦਾ, ਇਹ ਤਾਂ ਬਾਰ-ਬਾਰ ਸਮਝਦੀ ਹੋ ਨਹੀਂ ਹੈਗੀ।
ਭੋਲਾ ਬਾਬਾ ਦੇ ਦੇ ਨੋਟ ਛਾਪਣ ਦੀ ਮਸ਼ੀਨ।
ਭੋਲਾ ਬਾਬਾ ਦੇ।
ਉਹ ਵੀ ਅੱਖਾਂ ਚੱਲਣਗੀਆਂ ਤਾਂ ਹੀ ਛਾਪ ਹੋਣਗੀਆਂ ਮਸ਼ੀਨਾਂ ਦੇ ਪੈਸੇ ਵੀ ਤਾਂ।
ਭੋਲਾ ਬਾਬਾ ਦੇ।
ਭੋਲਾ ਬਾਬਾ ਦਾ ਦੇ ਵੀ ਦਊਗਾ ਛਾਪਣੇ ਵਾਲੀ ਮਸ਼ੀਨ, ਜੇ ਉਹ ਮਸ਼ੀਨ ਅੱਖਾਂ ਕੰਮ ਕਰਨਗੀਆਂ ਤਾਂ ਹੀ ਛਾਪ ਹੋਣਗੇ।
ਸੱਤੀ ਜਾਦੂ ਵੀ।
ਭੋਲਾ ਬਾਬਾ ਨੋਟ ਸਹਿਜ ਕੋ।
ਅਸੀਂ ਜੀ ਰੋਟੀ ਖਾ ਲਈ, ਆਪਣਾ ਭਾਂਡੇ ਮਾਂਜ ਤੇ ਮੈਂ ਤੇ ਆਪਣਾ ਕਿਚਨ ਵੀ ਸਾਫ਼ ਕਰਿਆ ਸੀ। ਸ਼ਾਇਦ ਪਾਪਾ ਹੁਣ ਆਉਣਗੇ, ਉਹ ਰੋਟੀ ਖਾਣਗੇ।
ਤੇ ਖਾ ਕੇ ਸੋ
ਤੇ ਖਾ ਕੇ ਪੈ ਜਾਂਗੇ। ਸਹਿਜ ਆਹ ਲੱਗੀ ਆ ਹੁਣ ਅਭਿਜੋਤ ਦੀ ਉਹ ਪੈਂਟ ਪ੍ਰੈਸ ਕਰਨ, ਸ਼ਰਟਾਂ ਪ੍ਰੈਸ ਨੇ, ਪੈਂਟ ਮੈਂ ਵਾਸ਼ ਕੀਤੀ ਅੱਜ।
ਤੇ ਬਾਕੀ ਪਟਕਾ ਖੋਲੋ ਵੀ। ਤੇ ਬਾਕੀ ਜੀ ਹੁਣ ਜੇ ਤੁਹਾਨੂੰ ਸਾਡੇ ਅੱਜ ਦਾ ਵਲੌਗ ਵਧੀਆ ਲੱਗਿਆ ਹਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਦਾ ਤਾਂ ਪਲੀਜ਼ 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 ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਚੈਨਲ, ਨਾਲੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅੱਜ ਦੇ ਮਤਲਬ ਕਿ ਕੱਲ੍ਹ ਵਾਲੇ ਵਲੌਗ ਤੇ ਦੇਖੋ ਤੁਸੀਂ ਕਿੰਨੇ ਜ਼ਿਆਦਾ ਕਮੈਂਟ ਕੀਤੇ ਸੀਗੇ ਹਨਾ, ਮੈਨੂੰ ਇੰਨਾ ਵਧੀਆ ਲੱਗਿਆ। ਐਦਾਂ ਹੀ ਤੁਸੀਂ ਮੇਰੀ ਹਰ ਵੀਡੀਓ ਤੇ ਕਮੈਂਟ ਕਰਿਆ ਕਰੋ ਹਨਾ। ਕਿੰਨੇ ਨਿਊ ਸੀਗੇ ਜਿਨ੍ਹਾਂ ਨੇ ਕਮੈਂਟ ਕੀਤੇ ਨੇ ਹਨਾ, ਮੁਬਾਰਕਾਂ ਦਿੱਤੀਆਂ ਨੇ। ਐਦਾਂ ਹੀ ਮੇਰੀ ਹਰ ਵੀਡੀਓ ਤੇ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵਲੌਗ ਕਿਵੇਂ ਦੇ ਲੱਗਦੇ ਨੇ। ਤੇ ਬਾਕੀ ਜੀ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care.